ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚਿਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਘੜਕਾ। ਅੰਮ੍ਰਿਤ ਕੋਲ ਆਇਆ ਦੋਸਤੋ ਅੱਜ। ਪਸ਼ੂ ਵੀਰ ਅੰਮ੍ਰਿਤ ਕੋਲ ਟੋਟਲ 4 ਨਗ ਨੇ, ਸਾਹਮਣੇ ਤੁਸੀਂ ਦੇਖ ਰਹੇ ਜੀ। ਦੋ ਪਸ਼ੂ ਸੂਏ ਸਵਾਏ ਆ, ਦੋ ਝੋਟੀਆਂ ਦੋਸਤੋ ਸੂਈਆਂ ਨੇ, ਦੋ ਗੱਭਣ ਆ। ਪਸ਼ੂ ਅੱਜ ਦੋਸਤੋ ਪਹਿਲਣ ਦੂਜਣ, ਪਹਿਲਣ ਦੂਜਣ ਤੁਹਾਨੂੰ ਆਪਾਂ ਦਿਖਾ ਦੇਣੇ ਆ ਇਸ ਕਿੱਲੇ ਤੋਂ। ਬੜੀਆਂ ਪਿਆਰੀਆਂ ਝੋਟੀਆਂ ਨੇ, ਸੋਹਣੇ ਕੱਦ ਕਾਠ ਦੇ ਵਿੱਚ ਆ, ਸੋ ਚੰਗੇ ਦੁੱਧ ਤੇ ਇਸ ਵਕਤ ਚੱਲ ਰਹੀਆਂ ਨੇ। ਜਿੰਨਾ ਕੁ ਸਮਾਂ ਹੋਇਆ, ਠੀਕ ਹੈ ਜੀ, ਉਸ ਅਕੋਰਡਿੰਗ ਜਿਹੜਾ ਹੁਣ ਦੁੱਧ ਇਹਨਾਂ ਥੱਲੇ ਕਿੰਨਾ ਕਿੰਨਾ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਅਮਰ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਪਿੰਡ ਘੜਕੇ ਕਰਨੀ ਹੈ ਤੁਸੀਂ, ਠੀਕ ਹੈ ਜੀ। ਪੱਖੋਪੁਰਾ ਪਿੰਡ, ਚੋਹਲਾ ਸਾਹਿਬ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਆਓ ਆਪਣੀ ਇੱਥੇ ਆਣ ਕੇ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਹੈ ਜੀ। ਜਿਹੜੇ ਨਗ ਆਪਾਂ ਤੁਹਾਨੂੰ ਗੱਭਣ ਦਿਖਾਵਾਂਗੇ, ਉਹਨਾਂ ਦੀ ਟਿੱਪ ਕੇ ਤੇ ਸੂਏ ਸੂਏ ਪਸ਼ੂਆਂ ਦੀ ਦੋ ਡੰਗ ਚੋ ਕੇ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਅੱਜ ਤਰੀਕ 7 ਸਤੰਬਰ ਤੁਸੀਂ ਨੋਟ ਕਰੋ। ਸਮਾਂ ਦੋਸਤੋ ਮਾਰਨਿੰਗ ਦੇ ਕੋਈ 10:30 10:45 ਵਜੇ ਦਾ। ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਠੀਕ ਹੈ ਜੀ, ਵਿਕਰੀ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ। ਅੰਮ੍ਰਿਤ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਭਾਜੀ, ਠੀਕ ਠਾਕ?
ਹਾਂਜੀ ਹਾਂਜੀ, ਬਹੁਤ ਵਧੀਆ ਭਰਾ ਜੀ।
ਲੈ ਵੀ ਅੰਮ੍ਰਿਤ, ਅੱਜ ਨਗ ਵੀਰੇ ਆਪਣੇ ਕੋਲ ਟੋਟਲ 4 ਨੇ।
ਹਾਂਜੀ ਹਾਂਜੀ ਵੀਰੇ, ਨਗ ਝੋਟੀਆਂ ਹੀ ਅੱਜ ਆਪਣੇ ਵਿਚਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ, ਤੇ ਝੋਟੀਆਂ ਵੀ ਬਹੁਤ ਖੂਬਸੂਰਤ ਲੈ ਕੇ ਆਂਦੀਆਂ, ਪਹਿਲਣ ਦੂਜਣੀਆਂ ਜ਼ਿਆਦੀਆਂ।
ਹਾਂਜੀ ਹਾਂਜੀ ਵੀਰੇ, ਚੰਗੀਆਂ ਕੁਆਲਿਟੀ ਵਾਲੀਆਂ ਕੱਟੀਆਂ।
ਕੁਆਲਿਟੀ ਵਾਲੀਆਂ ਨੇ।
ਐ ਪੂਰੀਆਂ ਚੰਗੀਆਂ, ਜਿਹੜੀਆਂ ਨਰਖ ਪਰਖ ਵਾਲੇ ਬੰਦੇ ਨੇ ਲੈਣੀਆਂ, ਦੂਜੇ ਨੇ ਤੇ ਆਖਣਾ ਮਹਿੰਗੀਆਂ।
ਠੀਕ ਹੈ, ਵੀ ਸਾਫ ਸੁਥਰੇ ਪਸ਼ੂ ਆ, ਵੀ ਟੌਰੀ ਸ਼ੌਰੀ ਪਸ਼ੂ ਆ ਪੂਰੇ ਅੱਜ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਨਹੀਂ ਆ ਕਿ ਟੌਰ ਟਪੱਕਾ ਨਿਰਾ, ਦੁੱਧ ਵਾਲੀਆਂ ਵੀ।
ਪਸ਼ੂ ਤਾਂ ਚਲੋ ਹਾਂ, ਨਾਲ ਦੁੱਧ ਵਾਲੀਆਂ ਵੀ।
ਹਾਂ,
ਲਓ ਵੀ ਬੇਲਾਂ ਬੂਲਾਂ ਵੇਖੋ ਦੋਸਤੋ, ਬਹੁਤ ਸੋਹਣੀਆਂ ਵੇਲ ਬੂਲ ਪੱਖੋਂ ਆ, ਲੰਬਾਈਆਂ ਲੰਬੂਈਆਂ ਝੋਟੀਆਂ ਦੀਆਂ ਬੜੀਆਂ ਖੂਬਸੂਰਤ ਆ।
ਜਿੰਨੀਆਂ ਵੀ ਝੋਟੀਆਂ ਦੁੱਧ ਵਾਲੀਆਂ ਵਾ।
ਤੇ ਇੱਧਰ ਦੋ ਜਿਹੜੇ ਨਗ ਤੁਸੀਂ ਇਹ ਗੱਬਣ ਦੇਖੋਗੇ, ਤੀਜੇ ਚੌਥੇ ਨੰਬਰ ਤੇ ਜਿਹੜੀਆਂ ਝੋਟੀਆਂ ਗੱਬਣ ਦਿਖਾਉਣੀਆਂ ਤੁਹਾਨੂੰ, ਪਹਿਲੇ ਦੂਜੇ ਨੰਬਰ ਵਾਲੀਆਂ ਜਿਹੜੀਆਂ ਢਾਲ ਤਲਵਾਰੀ ਆ, ਇੱਕ ਢਾਲੀ ਆ, ਠੀਕ ਹੈ ਜੀ।
ਇਹ ਗੱਬਣ ਆ ਝੋਟੀ। ਹਾਂ। ਪਹਿਲਾਂ ਨੇ 12 ਕਿਲੋ ਦੁੱਧ ਕੱਢਿਆ ਵੀਰੇ ਝੋਟੀ ਨੇ, ਦੂਜੇ ਸੂਏ ਸੂਣਾ।
ਹਾਂ,
ਬਹੁਤ ਜ਼ਿਆਦੀ ਚੰਗੀ, ਵਜਨ ਲੋਡ ਵੇਖੋ ਝੋਟੀ ਦਾ।
ਨਹੀਂ ਬਹੁਤ ਖੂਬਸੂਰਤ ਮਾਲ, ਚੰਗਾ ਸਾਰਾ ਸੁਥਰਾ ਸਾਫ ਮਾਲ ਆ।
ਹਾਂਜੀ ਹਾਂਜੀ
ਤੇ ਮੇਰਾ ਵੀਰ ਭੱਜ ਕੇ ਟੁੱਟ ਕੇ ਪੈਣ ਵਾਲੀ ਗੱਲਬਾਤ ਹੀ ਆ।
ਹਾਂਜੀ
ਬਾਕੀ ਰੇਟ ਪੜਤਾ ਜਿਹੋ ਜਿਹਾ ਹੋਊਗਾ ਉਹਦਾ ਤੁਸੀਂ ਤਾਲਮੇਲ ਅੰਮ੍ਰਿਤ ਦੇ ਨਾਲ ਗੱਲਬਾਤ ਕਰਕੇ ਆਪਣਾ ਤਾਲਮੇਲ ਬਿਠਾ ਲਿਓ, ਠੀਕ ਹੈ ਜੀ।
ਹਾਂਜੀ। ਇਹ ਦੋ ਦੰਦ ਕੱਟੀ ਵੇਖੋ ਵੀਰ।
ਤੇ ਲਓ ਜੀ, ਸੋ ਦੋਂਦੀ ਕੱਟੀ ਦੋਸਤੋ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਹੈ। ਚੌਕ ਦੇ ਹਜੇ ਚੱਕੀ ਆ ਤੇ ਦੋਂਦੀ ਕੱਟੀ ਆ। ਲੈ ਅੰਮ੍ਰਿਤ, ਸੂਆ ਪਹਿਲਾ ਸੂਈ ਆ ਝੋਟੀ।
ਵੀਰੇ ਪਲੂਣ ਸੂਈ ਆ, ਮਗਰ ਬੂਰਾ ਬੱਚਾ ਆ ਗਿਆ ਕੱਟਾ।
ਲਓ ਜੀ, ਮਗਰ ਬੂਰਾ ਕੱਟਾ ਹੈ। ਤੇ ਅੱਜ ਦਿਨ ਕਿੰਨੇ ਅੰਮ੍ਰਿਤ ਹੋ ਗਏ ਸੂਈ ਨੂੰ?
ਵੀਰੇ 12-13 ਦਿਨ ਹੋ ਗਏ ਨੂੰ।
ਲਓ ਜੀ, 12-13 ਦਿਨਾਂ ਦੀ ਦੋਸਤੋ ਸੂਈ ਆ।
10 ਕਿਲੋ ਦੁੱਧ ਮਿੰਤੀ ਵਾਲਾ ਹੋਊ ਇਹਦੇ ਥੱਲੇ।
ਆ ਨੈਟ ਜਿਹੜਾ ਚਵਾ ਦਾਂਗੇ।
ਵੀਰੇ 2 ਟਾਈਮ 3 ਟਾਈਮ ਆਪਣੇ ਘਰੇ ਚੋਵੇ।
ਲਓ ਜੀ, ਬੂਰਾ ਕੱਟਾ ਆ, ਬੂਰਾ ਕੱਟਾ ਆ ਗਿਆ ਜੀ।
ਚਵਾ ਪਸਮਾ ਦੀ ਬਹੁਤ ਜ਼ਿਆਦੀ ਚੰਗੀ ਮੈਂ। ਹਾਂਜੀ ਹਾਂਜੀ।
ਲਓ ਜੀ, ਆ ਬੂਰਾ ਕੱਟਾ ਜੀ, ਠੀਕ ਆ ਜੀ, ਮੇਲ ਕਾਫ ਆ। ਤੇ 10 ਕੁ ਦਿਨਾਂ ਦੀ ਸੂਈ ਆ ਤੇ 10 ਕੁ ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਬਿਲਕੁਲ ਹਾਜ਼ਰ ਆ।
ਲੰਮੀ ਲੰਮੀ ਵੇਖੋ ਝੋਟੀ ਕਿੱਡੀ।
ਆਪਾਂ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ। ਅੰਮ੍ਰਿਤ ਗਾਂ ਨੂੰ ਤੋਰ ਲਿਆ ਜੀ। ਸਿੰਗੀ ਪੂਰੀ ਦੋਸਤੋ ਛੋਟੀ ਆ, ਗੋਲਾਈ ਦੇ ਵਿੱਚ ਸਿੰਗ ਆ, ਸ਼ਕੀਨੀ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਸ਼ਕੀਨ ਝੋਟੀ ਆ ਪੂਰੀ।
ਛੋਟਾ ਸਿੰਗ, ਰਿੰਗ ਸਿੰਗ, ਚੌੜਾ ਪਿੱਠ ਪੁੜਾ, ਲੰਬਾ ਥਣ ਤੇ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਕੱਦ ਕੋਈ ਮੀਡੀਅਮ ਛੋਟੀ ਹਾਈਟ ਮੰਨੇ ਨਾ, ਕੱਦ ਵੱਡਾ ਹੈ ਮੇਰੇ ਵੀਰੇ, ਠੀਕ ਆ, ਕੱਦ ਵੱਡਾ ਹੈ ਤੇ ਲੰਬਾਈ ਲੰਬੋਈ ਝੋਟੀ ਦੀ ਬਹੁਤ ਸੋਹਣੀ ਆ। ਦੇਖੋ
ਤੋਰਾ ਵੇਖੋ ਝੋਟੀ ਦਾ ਵੀ ਫਿਰ ਘੋੜੀਆਂ ਵਾਲੀ ਚਾਲ, ਪਿੱਠ ਪੂੜਾ ਵੀ ਘੋੜੀਆਂ ਵਾਲਾ ਲੱਗਾ ਕਰਮਾਂ ਵਾਲੇ।
ਠੀਕ ਆ ਜੀ, ਇਹ ਹੁਸਨਾ ਦੀ ਮਲਕਾ, ਹੁਸਨਾ ਦੀ ਮਲਕਾ।
ਬਸ ਬਸ ਬਾਹਲੀ ਜਿਆਦੀ ਚੰਗੀ, ਜਿੰਨੀ ਵੀ ਝੋਟੀ ਕੁਆਲਿਟੀ ਵਾਲੀ ਆ, ਬਰੀਕੀਆਂ ਕੱਲੀਆਂ ਕੱਲੀਆਂ ਮਹਾਰਾਜ ਨੇ ਇਹ ਚ ਭਰੀਆਂ।
ਹਾਂ ਬਸ ਜੀ ਬਸ। ਲੈ ਵੀ ਅਮਰਤ, ਚੋਣ ਚਵਾਉਣ ਦੀ ਫਿਰ ਪੋਲੀ।
ਰੂਮ ਵੀਰ।
ਠੀਕ ਹੈ।
ਹਾਂਜੀ
ਲਓ ਜੀ, ਤੋ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਸ਼ਕੀਨੀ ਵਾਲੇ ਪਾਸਿਓਂ ਬਹੁਤ ਖੂਬਸੂਰਤ ਝੋਟੀ ਆ, ਠੀਕ ਆ ਜੀ। ਤੇ ਮੂੰਹੋਂ ਦੰਦੋਂ ਵੀ ਆਪਾਂ ਤੁਹਾਨੂੰ ਨੋਟ ਕਰਾਤਾ ਵੀ ਦੋਂਦੀ ਝੋਟੀ ਆ, ਠੀਕ ਆ। ਚੌਕ ਦੇ ਹਜੇ ਮਾੜੇ ਮਾੜੇ ਦੰਦ ਚੱਕੇ ਆ। ਥੱਲੇ ਲੇਵੇ ਦੀ ਬੜੀ ਖੂਬਸੂਰਤ ਆ, ਸਾਫ ਸੁਥਰੀ ਆ ਲੇਵੇ ਹਵਾਨੇ ਦੀ ਤੇ ਚੰਗੀ ਸੋਹਣੀ ਵੇਲ, ਸੋਹਣਾ ਕੱਦ ਕਾਠ, ਠੀਕ ਆ ਜੀ। ਤੇ ਬਣੀ ਥਣੀ ਬੜੀ ਵਧੀਆ ਥੱਲਿਓਂ। ਬਾਕੀ 10 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ ਨੇ ਬਿਲਕੁਲ, ਜਿਹੜੀਆਂ ਕਿਸੇ ਭਰਾ ਨੇ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ।
ਵੇਖੋ ਵੀਰੇ ਝੋਟੀ ਦੀ ਲੰਬਾਈ ਵੇਖੋ, ਘੋੜੀਆਂ ਵਾਲਾ ਪਿੱਠ ਪੂੜਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ।
ਜਿੱਦਾਂ ਘੋੜੀ ਨਹੀਂ ਹੁੰਦੀ ਐਨ ਇੱਕ ਸਾਰ ਪੱਧਰ ਸਿੰਗਲ ਹੱਡੀ ਚ।
ਹੂੰ ਹੂੰ ਲਓ ਜੀ, ਠੀਕ ਆ ਜੀ। ਸੋ ਚੰਗੀ ਉੱਚੀ ਸੋਹਣੇ ਕੱਦ ਕਾਠ ਦੇ ਵਿੱਚ, ਠੀਕ ਆ ਜੀ। ਸੋ ਪਸੰਦ ਆਊਗੀ ਝੋਟੀ, ਬਹੁਤ ਖੂਬਸੂਰਤ ਆ। ਮਗਰ ਦੇ ਕੱਟਾ ਮੇਲ ਕਾਫ ਆ, ਬੂਰਾ ਕੱਟਾ ਆਪਾਂ ਤੁਹਾਨੂੰ ਦਿਖਾਈ ਦਿੱਤਾ। ਥਣ ਥੁਣ ਵੀ ਕਰਮ ਵਾਲੀ ਨੂੰ ਲਹਿਦਾ ਲੱਗਾ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਆ, ਠੀਕ ਆ ਜੀ। ਪੂਣੀਆਂ ਵਰਗੇ ਥਣ ਆ ਪਤਲੇ। ਤੇ ਪਹਿਲਣ ਝੋਟੀ ਸੂਈ ਆ ਤੇ ਕਰਮਾਂ ਵਾਲੀ ਦੂਜੇ ਤੀਜੇ ਸੂਏ ਤੱਕ ਜਾਂਦੇ ਆ ਦੋਸਤੋ, ਬਹੁਤ ਸੋਹਣੀ ਆਉਣ ਵਾਲੇ ਸਮੇਂ ਦੇ ਵਿੱਚ ਝੋਟੀ ਤੇ ਮੱਝ ਬਣ ਕੇ ਤਿਆਰ ਹੋਊਗੀ, ਠੀਕ ਹੈ ਜੀ। ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਤੋਂ ਦੂਜੇ ਤੀਜੇ ਸੂਏ ਜਾਂਦੇ ਆ ਪਸ਼ੂ ਬਹੁਤ ਜ਼ਿਆਦਾ ਖੂਬਸੂਰਤ ਬਣੂਗਾ, ਠੀਕ ਆ।
ਹਾਂਜੀ
ਤੇ ਅਮਰਤ ਦੀ ਕੀ ਡਿਮਾਂਡ ਵੀਰੇ, ਕੀ ਮੁੱਲ ਰਹੂਗਾ ਝੋਟੀ ਦਾ?
ਵੀਰੇ, ਜੇ ਤੇ ਇਹੋ ਜਿਹੀ ਝੋਟੀ ਤੈਨੂੰ ਪਤਾ ਦੁੱਧ ਪਹਿਲਾਂ ਨੇ 12 ਕਿਲੋ ਦੇਣਾ, 2 ਕਿਲੋ ਦੁੱਧ ਹੋਰ ਦੇ ਦੂ ਕੱਟੀ।
ਹਾਂ
ਜੇ ਆਪਾਂ ਕਹਿ ਦਈਏ 15-16 ਕਿਲੋ ਉਹ ਗਾੜੀ ਪਾਏ ਦਾ।
ਹਾਂ
ਜਿੱਡਾ ਕੱਦ ਕੁੱਦ ਵੇਖੋ, ਬੇਲ ਗੱਡੀ ਝੋਟੀ ਨੂੰ ਐਨ ਇੱਕ ਮਤਲਬ ਘੋੜੀ ਸਮਝ ਲੈ ਕੋਈ ਤੇ ਗੱਡੀ ਐਨ ਇੱਕ ਸਾਰ ਪੱਧਰ ਉੱਤੋਂ
ਹਾਂ ਹਾਂ, ਨਹੀਂ ਨਹੀਂ, ਚੰਗੀ ਸੇਵਾ ਦੇ ਵਿੱਚੋਂ, ਚੰਗੀ ਸੇਵਾ ਚੋਂ ਪਲੀ ਪਲੇਤੀ ਆ।
ਹੈਂ ਕੁਆਲਿਟੀ ਵਾਲੀ ਕੱਟਿਆ ਪੂਰੀ ਬਣਾਈ ਮਹਾਰਾਜ ਨੇ ਬਹਿ ਕੇ, ਗਾੜੀ ਕਿਸਮਤ ਆ ਬੰਦੇ ਦੀ।
ਹਾਂ, ਆ ਕੀ ਕਰਾਂਗੇ ਜੀ ਅੰਮ੍ਰਿਤ ਲੈਣ ਦੇਣ ਡਿਮਾਂਡ?
ਵੀਰੇ ਡਿਮਾਂਡ ਇਹਦੀ ਇੱਕ ਕਰਦੇ 25,000 ਰੁਪਈਆ, ਇੱਕ 20 ਦੀ ਦੇ ਦਈਏ।
ਅੱਛਾ, 1.20 ਦੀ,
ਹਾਂ ਨਾ ਇੱਕ 15 ਦੀ ਝੋਟੀ ਦੇਣੀ ਆਪਾਂ, ਉਹ 'ਚ ਛੋੜ ਕਰਾਂਗੇ ਮਰਜ਼ੀ ਦੀ।
ਠੀਕ ਹੈ ਜੀ।
ਬਿਲਕੁਲ ਜਾਇਜ਼ ਰੇਟ ਪਾਇਆ ਝੋਟੀ ਦਾ, ਵੇਖ ਲਓ ਬਾਡੀ ਬੂਡੀ ਕਿੱਡੀ ਆ।
ਹਾਂ ਲਓ ਵੀ ਝੋਟੀ ਦੋਸਤੋ, ਠੀਕ ਹੈ, ਝੋਟੀ ਬਹੁਤ ਵਧੀਆ।
ਜੇ ਕਿਸੇ ਬੰਨੇ ਉਹ ਖੁੰਝੀ ਆ, ਕੋਈ ਵੀਰ ਕਹਿ ਦੇ ਕਿ ਇਹ ਖੁੰਝੀ ਆ, ਕਿਉਂਕਿ ਸੀਲੀਆਂ ਫਿਰ ਕੱਟੀ ਬਹੁਤ ਜ਼ਿਆਦੀਆਂ, ਬੱਚਾ ਛੱਡ ਕੇ ਕੋਈ ਪਹਿਲਣ ਵਾਲੀ ਔਲ ਨਹੀਂ ਨਾ ਸ਼ੌਲ ਆ, ਏਦਾਂ ਹੀ ਬਹਿ ਜਾਓ।
ਹਾਂ ਹਾਂ ਹਾਂ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਪੂਰੀ ਤਸੱਲੀ ਵਾਲੀ ਚੀਜ਼ ਆ।
ਤੇ ਬੜੀ ਸ਼ੌਕੀਨ ਝੋਟੀ ਆ, ਠੀਕ ਆ ਜੀ। ਤੇ ਕੋਈ ਡਰਾਕਲ ਦੀ ਝੋਟੀ ਨਹੀਂ ਗੀ, ਸੋਹਣਾ ਕੱਦ ਕਾਠ ਆ, ਵਜਨ ਪੂਰਾ ਝੋਟੀ ਦਾ, ਠੀਕ ਆ। ਤੇ 1,15,000 ਜੈਸ ਨੂੰ ਆ, ਹੱਥ ਪਾ ਲਿਓ, ਠੀਕ ਆ। ਝੋਟੀ ਕੋਈ ਛੱਡ ਕੇ ਨਹੀਂ ਜਾਂਦਾ ਵੀਰ ਵੇਖ ਕੇ, ਕਿਉਂਕਿ ਬਹੁਤ ਸੋਹਣੀ ਝੋਟੀ ਆ।
ਵੀਰੇ ਆਪਣਾ ਪਿਛਲੀ ਵੀਡੀਓ 'ਚ ਪਹਿਲੇ ਪਹਿਲੇ ਫੋਨ ਤੇ ਮਾਲ ਵਿਕਿਆ ਕਰਮਾਂ ਵਾਲੀ।
ਹਾਂ
ਮੁੱਲ ਬਿਲਕੁਲ ਜਾਇਜ਼ ਪਾਇਆ ਝੋਟੀ ਦਾ। ਜੇ ਕਿਸੇ ਕਰੀਅਰ ਵਿਹਾਰੀ ਤੋਂ ਹੁੰਦੀ ਤੇ ਉਹਨੇ ਡੇਢ ਦੀ ਵੇਚਣੀ, ਜਿੱਡੀ ਝੋਟੀ ਬਾਡੀ ਆ, ਬਰੀਕੀਆਂ ਵਾਲੀ ਝੋਟੀ ਆ।
ਹਾਂ, ਤੇ ਸਫਾਈਆਂ ਸਫੂਈਆਂ ਬੜੀਆਂ ਲੱਗੀਆਂ ਕਰਮਾਂ ਵਾਲੀ।
ਕਿਸੇ ਨੇ ਇਹ ਨਾ ਮੁੱਲ ਬਿਲਕੁਲ ਜਾਇਜ਼ ਆ, ਛੋਟਾ ਜਿਹਾ ਨਫਾ ਰੱਖਿਆ ਇਹਦੇ 'ਚ।
ਠੀਕ ਆ।
ਤੈਨੂੰ ਪਤਾ ਘਰਾਂ ਵਾਲੇ ਪਿੱਛੇ ਨਹੀਂ ਹੋਣ ਦਿੰਦੇ, ਡੇਢ ਡੇਢ ਮੰਗਦੇ ਜਦੋਂ ਦੀ ਝੋਟੀ ਗੱਭਣੀ।
ਨਹੀਂ ਨਹੀਂ, ਤਿਆਰ ਬਹੁਤ ਵਧੀਆ ਝੋਟੀ ਹੋਈ ਆ।
ਉਹ ਹਾਂ, ਤਿਆਰ ਕਰਦਿਆਂ ਵੀ ਟਾਈਮ ਲੱਗਦਾ ਐਡੀ ਝੋਟੀ।
ਤੇ ਇਹ ਵੀ ਆ ਵੀ ਉਮਰ ਦੇ ਵਿੱਚ ਕੋਈ ਪੱਕੀ ਨਹੀਂ, ਲਵੀ ਉਮਰ ਕੱਟੀਆਂ ਦੇ ਵਿੱਚ ਝੋਟੀਆਂ 'ਚ।
ਹਾਂ, ਦੂਜਾ ਸੂਆ ਵੀਰੇ।
ਇਹ ਦੂਜਾ ਆ ਗਈ ਆ।
ਹਾਂਜੀ, 10 ਕਿਲੋ ਦੁੱਧ ਇਹਦੇ ਥੱਲੇ ਹੋਵੇ ਤੇ ਹੋਵੇ 11, ਪਰ 10 ਦੀ ਫੁੱਲ ਗਰੰਟੀ ਆਪਣੀ ਇਹਦੀ।
ਠੀਕ ਹੈ ਜੀ, ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਵੀਰੇ ਅੱਜ ਚੌਥਾ ਪਿਆ ਦਿਨ, 15 ਦਿਨ ਝੋਟੀ ਪਹਿਲੋਂ ਸੂਪੀ, ਦੂਜਾ ਸੂਆ ਵਾ।
ਅੱਛਾ, 15 ਕੁ ਦਿਨਾਂ ਦੀ ਸੂਈ ਆ,
15 ਦਿਨ ਪਹਿਲੋਂ ਸੂਪੀ ਆ।
15 ਦਿਨ ਪਹਿਲਾਂ।
ਹਾਂ, ਬੱਚਾ ਛੋਟਾ ਦਿੱਤਾ ਵਾ
ਅੱਜ ਤੀਜਾ ਚਾਰ ਦਿਨ ਕਿੰਨੇ ਦੱਸੇ ਅੱਜ ਸੂਈ ਨੂੰ?
ਵੀਰੇ ਇਹਨੂੰ ਪੰਜਵਾਂ ਛੇਵਾਂ ਦਿਨ ਤੁਸੀਂ 10 ਮਤਲਬ 8 ਮੰਨ ਲਏ ਕੋਈ।
ਲਓ ਜੀ, ਹਫਤਾ ਕੁ ਮੰਨ ਕੇ, ਠੀਕ ਆ ਜੀ।
ਹਾਂ, ਦੁੱਧ ਬਣਿਆ ਵਾ।
ਸੋ ਹਫਤਾ ਮੰਨ ਕੇ ਕੋਈ ਸੌਦਾ ਕਰ ਲਿਓ। ਮਗਰ ਕੱਟੀ ਆ ਗਈ ਨਾ, ਮਗਰ ਕੱਟੀ ਆ।
ਕੱਟੀ ਕੱਟੀ ਵੀਰੇ।
ਕੋਈ 10 15 ਦਿਨ ਦੋਸਤੋ ਪਹਿਲਾਂ ਜਿਹੜੀ ਐਕਟਿਵ।
11 ਕਿਲੋ ਦੁੱਧ ਹੋਊ ਇਹਦੇ ਥੱਲੇ, 10 ਦੀ ਫੁੱਲ ਗਰੰਟੀ ਆ।
ਠੀਕ ਆ ਜੀ।
ਹਾਂਜੀ,
ਤੇ ਕੱਦ ਕਾਠ ਤਾਂ ਦੋਵਾਂ ਦੇ ਇੱਕੋ ਜਿਹੇ ਆ, ਇਹ ਉਹਦੇ ਨਾਲ ਵੀ ਡਬਲ, ਇਹ ਵਜਨ ਲੋਡ ਦੇ ਵਿੱਚੋਂ।
ਇਹ ਉਹ ਵਜਨ ਲੋਡ 'ਚ ਜ਼ਿਆਦੀ ਉਹਦੇ ਨੂੰ। ਇਹ ਦੂਜਾ ਸੂਆ ਵਾ ਵੇਖੋ।
ਲਓ ਜੀ, ਠੀਕ ਆ ਜੀ। ਢਾਲੀ ਆ, ਇੱਕ ਸਿੰਗ ਹੇਠਾਂ ਨੂੰ ਆ, ਠੀਕ ਆ ਜੀ।
ਹਾਂ,
ਇੱਕ ਸਿੰਗ ਹੇਠਾਂ ਨੂੰ ਤੇ ਇੱਕ ਬਿਲਕੁਲ ਕੰਨ ਤੋਂ ਵੇਖੋਗੇ ਬੈਕ ਸਾਈਡ ਨੂੰ, ਠੀਕ ਆ ਜੀ।
ਵਜਨ ਵੇਖੋ ਮੈਂ ਦਾ ਫਿਰ।
ਤੇ ਵਜਨ ਲੋਡ ਆ।
ਜੇ ਵੀ ਰਾਵਾਂ ਤਾਵਾਂ ਤੇ ਮੈਂ ਸੂੰਦੀ ਨਾ ਆ ਕੇ, ਪਹਿਲਣ ਨੇ 13-14 ਕਿਲੋ ਦੁੱਧ ਦਿੱਤਾ, ਉਹਦੇ ਐਰਕੀ 14-15 ਦਊਗੀ।
ਆ
ਆਪਾਂ ਜਿੰਨਾ ਹਾਜ਼ਰ ਉਹਨੇ ਦੀ ਗਰੰਟੀ ਆ। ਵਜਨ ਵੇਖ ਕੇ ਕੋਈ ਵੀ ਵੀਰ ਅੰਦਾਜ਼ਾ ਲਾ ਲੇਗੀ ਨਾ ਦਊ ਏਡੀ ਮੈਂ ਦੁੱਧ, ਤੇ ਫਿਰ ਕੀ ਕੰਮ ਕਰਨ ਦਾ ਫਾਇਦਾ
ਹਾਂ, ਹੁਣ 10 ਕਿਲੋ ਆ ਇਹਦੇ ਥੱਲੇ।
ਹੈਗਾ। 11 ਵੀਰ, 10 ਦੀ ਫੁੱਲ ਗਰੰਟੀ ਆਪਣੀ।
ਠੀਕ ਆ, ਠੀਕ ਆ।
ਫਿਰ ਚਵਾ ਲੱਗਾ ਕੋਈ ਭੂਰ ਛਿੱਟਾ ਨਹੀਂ ਕਿ ਭੂਰ ਮੈਂ ਮਾਰ ਜੇ ਆਪਣੀ ਚੌਂ ਡੰਗਰਾਂ ਚ, ਉਹਦੇ ਆਪਾਂ ਕਿਰਾਇਆ ਵੀ ਸਾਰਾ ਕੁਝ ਦਵਾਂਗੇ।
ਲਓ ਵੀ ਦੋਸਤੋ, ਕਰੋ ਗੱਲ, ਠੀਕ ਆ। ਬਹੁਤ ਖੂਬਸੂਰਤ ਢਾਂਚੇ ਦੀ ਝੋਟੀ ਆ, ਲੈਂਥ ਬਹੁਤ ਜ਼ਿਆਦੀ ਆ ਝੋਟੀ ਦੀ, ਲੰਬਾਈ ਬਹੁਤ ਆ, ਉਚਾਈ ਬਹੁਤ ਆ ਕੱਦ ਕਾਠ ਦੀ, ਠੀਕ ਆ ਜੀ। ਸੋ ਦੂਰੋਂ ਨੇੜਿਓਂ ਮੇਰਾ ਵੀਰ ਕੋਈ ਵੀ ਆ ਜੇ, ਮੁੜ ਕੇ ਨਹੀਂ ਜਾਂਦਾ।
ਵੇਖੋ ਕੱਦ,
ਝੋਟੀਆਂ ਦੋਵੇਂ ਬੜੀਆਂ ਸ਼ਾਨਦਾਰ, ਇੱਕ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਆਪਾਂ, ਇਹ ਸੈਕਿੰਡ ਨੰਬਰ ਤੇ, ਠੀਕ ਆ।
ਵਜਨ ਵੇਖੋ ਵੀਰ ਜੀ, ਵਜਨ ਕੁੜੀਆ ਮਾਲੀ ਫਿੱਟਿਆ ਸਾਹ ਇਹਨਾਂ ਦੇ।
ਹਾਂ
ਇਹ ਨਾ ਆਖੇ ਕੋਈ ਬੰਦ ਲੇਵੇ ਦੀ ਝੋਟੀ, ਦੁੱਧ 13-14 ਕਿਲੋ ਪਹਿਲਾਂ ਨੇ ਭਰਿਆ ਕਿ ਦੂਜੇ ਸੂਈ ਜਾਂਦੇ 14-15 ਕਿਲੋ ਦੁੱਧ ਦੇਣਾ ਮੈਨੇ ਖੁੱਲਾ।
ਹਾਂ
ਤੇ ਆਉਣਾ ਲਹੂ ਨਹੀਂ ਆ, ਲਹੂ ਆਊਗਾ ਤੇ ਦੁੱਧ ਆਉਣਾ ਇਹ ਚੋਂ, ਲਹੂ ਨਾਲ ਹੀ ਭਰੀ ਪਈ ਮੈਂ।
ਹਾਂ ਹਾਂ
ਫਿਰ ਕੱਦ ਵੈਨ ਪੂਰੀ ਵੱਡੀ ਆ, ਕੋਈ ਛੋਟੀ ਸਮਝ ਨਾ ਲਵੇ। ਜੇ ਸਹੀ ਮੈਂ ਦੇ ਦੁੱਧ ਕਰਕੇ ਵੇਚੀਏ, ਡੇਢ ਦੀ ਝੋਟੀ ਵਿਕਦੀ ਵੀਰ,
ਹਾਂ। ਲਓ ਜੀ,
ਜਿੱਡਾ ਵਜਨ।
ਫਿਰ ਵੀਰੇ ਚਵਾ ਲੱਗਾ ਕਰਮਾਂ ਵਾਲੀ ਨੂੰ, ਜਿੰਨੀ ਖਿੱਚ ਕੇ ਧਾਰ ਮਾਰ ਉਨੀ ਚਵਾਈ ਬਣਦੀ।
ਵਾਹ ਜੀ ਵਾਹ, ਬਹੁਤ ਖੂਬਸੂਰਤ ਦੋਸਤੋ ਝੋਟੀ ਆ, ਠੀਕ ਆ ਜੀ।
ਹਾਂਜੀ,
ਸੋ ਲੰਬਾਈਆਂ ਲੰਬੂਈਆਂ ਕੱਦ ਕਾਠੀਆਂ ਮਾਲਕ ਨੇ ਬਹੁਤ ਜ਼ਿਆਦੀਆਂ ਬਖਸ਼ੀਆਂ ਦੋ ਝੋਟੀਆਂ ਨੂੰ।
ਵੇਖੋ ਕੱਦ ਮੈਂ ਦਾ।
ਵੇਖੋ ਕੱਦ ਕਾਠ, ਇੱਕੋ ਜਿਹੇ ਕੱਦ ਕਾਠ ਆ ਝੋਟੀਆਂ ਦੇ, ਪਰ ਜਿਹੜੀ ਇਹ ਪਹਿਲੀ ਨਾਲੋਂ ਦੂਜੀ ਜਿਹੜੀ ਆ ਇਹ ਜ਼ਿਆਦਾ ਵਜਨ ਦੇ ਵਿੱਚ ਆ, ਲੰਬਾਈ ਦੇ ਵਿੱਚ ਆ, ਠੀਕ ਆ। ਤੇ ਥੱਲੇ ਲੇਵੇ ਦੀਆਂ ਪੂਰੀਆਂ ਖਬਰਦਾਰ ਆ, ਵੇਖੋ, ਠੀਕ ਆ।
ਸਿਰਫ 15 ਦਿਨ ਮੋੜ ਮੋੜ ਆਖੀ ਨੇ, 15 ਦਿਨ ਮੈਂ ਪਹਿਲੋਂ ਸੂਈ ਜੋ
ਆ ਹੁਣ ਇਹਦੇ ਥੱਲੇ 10 ਕਿਲੋ ਆ।
10 ਕਿਲੋ ਨੈਟ ਦੁੱਧ ਹੋਵੇ ਤੇ ਹੋਵੇ 11 ਵੀਰ, 10 ਦੀ ਤੇ ਫੁੱਲ ਗਰੰਟੀ ਆਪਣੀ।
ਲਓ ਜੀ,
ਬਾਡੀ ਵੇਖੋ ਮੈਨੂੰ ਫਿਰ ਲੱਗੀ ਕਰਮਾਂ ਵਾਲੀ ਨੂੰ ਕੱਲ ਹੀ ਆ।
ਲਓ ਵੀ ਦੋਸਤੋ, ਬਾਡਾ ਬੂਡਾ ਬਹੁਤ ਵੱਡਾ, ਚੌੜਾ ਬਾਡਾ, ਚੌੜਾ ਢਾਂਚਾ।
ਹਾਂ ਹਾਂ
ਉੱਪਰੋਂ ਵੇਖੋ ਤੁਸੀਂ, ਪੂਰੀਆਂ ਫਿੱਟੀਆਂ ਪਈਆਂ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਵਿੱਚ। ਸੋ ਜਿਹੜਾ ਵੀਰ ਲੈ ਜਾਊਗਾ ਯਾਦ ਹੀ ਕਰੂਗਾ, ਬਹੁਤ ਚੰਗੀ ਖੂਬਸੂਰਤ ਸ਼ੈ ਆ, ਠੀਕ ਆ। ਸੋ ਬਹਿਣੀ ਬੂਣੀ ਵਾਲੀ ਸਾਈਡ ਤੋਂ, ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਆਪਾਂ ਦਿਖਾਈ ਜਾਂਦੇ ਆ। ਵੇਣ ਬੂਣ ਤੁਸੀਂ ਵੇਖੋ, ਮਿਲਕ ਵੇਨ ਤੇ ਬੰਦ ਲੇਵੇ ਦੀਆਂ, ਠੀਕ ਆ ਜੀ, ਨਿੱਗਰ ਲੇਵੇ ਦੀਆਂ ਨੇ। ਲੇਵੇ ਵਾਲੇ ਪਾਸਿਓਂ ਕਿਸੇ ਵੀਰ ਨੂੰ ਲੱਗੂਗਾ ਵੀ ਥੋੜੀ ਘੱਟ ਸਮਝ ਆਉਂਦੀ ਆ, ਪਰ ਦੁੱਧ ਕਰਮ ਵਾਲੀ ਥੱਲੇ 10 ਲੀਟਰ ਹੁਣ ਵੀਰ ਅੰਮ੍ਰਿਤ ਦੱਸ ਰਿਹਾ, 4-5 ਦਿਨਾਂ ਦੀ ਸੂਈ ਦੇ ਥੱਲੇ, ਠੀਕ ਆ ਜੀ। ਆਹ ਦੇਖੋ, ਲੈ ਵੀ ਅੰਮ੍ਰਿਤ।
ਹਾਂਜੀ ਵੀਰੇ ਮੁੱਲ ਤੇ ਇਹਦਾ ਵੀ ਸਵਾ ਹੀ ਕਰਦੇ ਆ, ਇੱਕ 20 ਚ ਮਾਨਤਾਨ ਕਰਾਂਗੇ ਇਹਦਾ ਵੀ।
ਅੰਮ੍ਰਿਤ ਸਿਆ ਕੀ ਮੁੱਲ ਰਹੂਗਾ ਇਹਦਾ? ਜੈ ਜੈ ਜੀ ਗੱਲ ਕਰ ਦਈਏ ਕੋਈ।
ਇੱਕ 15 ਦੀ ਦੇ ਦਾਂਗੇ ਵੀਰੇ, ਉਹ ਚੋਂ ਛੋੜ ਛੱਪਾ ਹੀ ਕਰਾਂਗੇ ਮਾੜਾ ਮੋਟਾ। ਐਵੇਂ ਤੁਹਾਨੂੰ ਆਖੀਏ ਬਿਲਕੁਲ ਜਾਇਜ਼ ਰੇਟ ਪਾਉਂਦੇ ਆ, ਝੋਟੀਆਂ ਵੱਡੀਆਂ ਵਾ, ਕੋਈ ਛੋਟੇ ਛੋਟੇ ਨਫੇ ਆ ਇਹਨਾਂ 'ਚ, ਬਾਲੇ ਨਹੀਂ ਹੈਗੇ।
ਹਾਂ ਲਓ ਜੀ, ਲਓ ਵੀ ਦੋਸਤੋ, ਠੀਕ ਆ।
ਹਾਂ 15,000 ਦੀ ਵੀਰੇ ਜੀ।
1 ਲੱਖ ਇਹ ਵੀ
ਪਹਿਲੇ ਨੰਬਰ ਵਾਲੀ ਵੀ ਇੱਕ 15 ਦੀ, ਇਹ ਵੀ ਇੱਕ 15 ਦੀ।
ਮੰਨ ਲਾ ਵੀ ਚਲੋ ਬਹੁਤ ਆਪਣੇ ਭੈਣ ਭਰਾ ਸੱਜਣ ਜੁੜੇ ਆ, ਕੋਈ ਜੋੜੀ ਪਾ ਲੈਂਦਾ ਹੋਰ ਕਰਦੀ।
ਹਾਂ ਹਾਂਜੀ ਹਾਂਜੀ, ਕੋਈ ਨਹੀਂ ਮਾਨਤਾਨ ਕਰਾਂਗੇ, ਛੋੜ ਛੱਪਾ ਕਰਾਂਗੇ ਵੀਰੇ, ਪਰ ਰੇਟ ਬਿਲਕੁਲ ਜਾਇਜ਼ ਪਾਏ, ਕੋਈ ਵੀਰ ਇਹ ਨਾ ਆਖੇ ਨਜਾਇਜ਼ ਆ, ਝੋਟੀਆਂ ਵੱਡੀਆਂ ਵਾ, ਕੋਈ ਛੋਟੀਆਂ ਨਹੀਂ।
ਲਓ ਵੀ ਬਹੁਤ ਸੋਹਣੇ ਢਾਂਚੇ ਦੀਆਂ ਦੋਸਤੋ ਝੋਟੀਆਂ, ਕੱਲੀ ਕਹਿਣ ਵਾਲੀ ਗੱਲ ਨਹੀਂ।
ਹਾਂਜੀ
ਅਸਲ ਦੇ ਵਿੱਚ ਆਪਾਂ ਗੱਲ ਉਨੀ ਕੁ ਕਰਦੇ ਆ ਜਿੰਨੀ ਕੁ ਜਾਇਜ਼ ਆ। ਸੋਹਣਾ ਕੱਦ ਕਾਠ ਆ, ਢਾਂਚਾ ਝੋਟੀਆਂ ਦਾ ਚੰਗਾ, ਵੱਡੀਆਂ ਪੂਰੀਆਂ ਮਜ਼ਬੂਤ ਆ, ਪੂਰੀਆਂ ਫਿੱਟ ਫਾਟ ਫਿੱਟੀਆਂ ਪਈਆਂ ਕਰਮ ਵਾਲੀਆਂ, ਚੰਗੀਆਂ ਵਜਨ ਲੋਡ ਦੇ ਵਿੱਚ ਆ।
ਹਾਂਜੀ, ਸਾਂਭੀਆਂ ਕਿਸੇ ਨੇ ਵੀਰ,
ਹਾਂ ਲੈ ਵੀ
ਕੋਈ ਵੀਰ ਜੋੜੀ ਲਊਗਾ, ਕੋਈ ਨਹੀਂ ਮਾਨਤਾਨ ਕਰਾਂਗੇ ਖੁੱਲਾ।
ਲਓ ਜੀ, ਖੁੱਲਾ ਮਾਨਤਾਨ ਹੋਰ ਹੋ ਜਾਊਗਾ। ਇੱਕ 15 15 ਦੀ ਇਹ ਜਿਹੜੀ ਸਿੰਗਲ ਸਿੰਗਲ ਆ, ਤੇ ਜੋੜੀ ਕੋਈ ਵੀਰ ਪਾ ਲੂਗਾ ਤੇ ਇੱਕ 15 15 ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਖੁੱਲਾ ਡੁੱਲਾ ਮਾਨਤਾਨ ਕਰ ਦਿੱਤਾ ਜਾਊਗਾ।
ਹਾਂਜੀ
ਜੋੜੀ ਪਾਉਣੀ ਕਿਸੇ ਵੀਰ ਨੇ ਜੋੜੀ ਪਾ ਲੇ, ਠੀਕ ਆ।
ਹਾਂਜੀ
ਇੱਧਰ ਆ ਜਾਈਏ ਤੇ ਅੰਮ੍ਰਿਤ ਆਪਣੇ ਕੋਲ ਜਿਹੜੀਆਂ ਇਹ ਝੋਟੀਆਂ ਖੜੀਆਂ ਦੋ।
ਵੀਰੇ ਇਹ ਗੱਬਣ ਝੋਟੀ ਆ, ਦਿਨ ਖੜੂਗੀ ਅਜੇ 7 ਲੈ ਜੇ 8 ਲੈ ਜੇ, ਪਰ ਝੋਟੀ ਕੁਆਲਿਟੀ ਵਾਲੀ ਹੈ, ਦੁੱਧ 12 ਕਿਲੋ ਪਹਿਲਾਂ ਨੇ ਭਰਿਆ ਨੇ।
ਹਾਂ ਲਓ ਜੀ, ਲਓ ਜੀ, 8 ਲੈ ਜੇ, ਦਿਨ 7 ਲੈ ਜੇ।
ਹਾਂ ਨਹੀਂ ਨਹੀਂ ਵੀਰੇ ਦੂਜਾ ਹੈ।
ਸੂਆ ਦੂਜਾ ਕਿ ਪਹਿਲਾਂ ਨਹੀਂ? ਦੂਜਾ।
ਹਾਂਜੀ
ਲਓ ਜੀ, ਇਹ ਦੂਜੇ ਸੂਏ ਆ ਝੋਟੀ, ਠੀਕ ਆ। ਸਿੰਗੀ ਛੋਟੀ ਵਿੱਚ ਆ। ਬਾਕੀ ਆ ਫੇਸ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਛੋਟਾ ਸਿੰਗ ਆ ਗੋਲਾਈ ਦੇ ਵਿੱਚ।
12 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਇਹਨੇ।
ਰਿੰਗ ਸਿੰਘ, ਠੀਕ ਆ ਜੀ। ਤੇ ਦਿਨ ਅੰਮ੍ਰਿਤ ਕਿੰਨੇ ਕੁ ਲੈ ਜੂ?
ਦਿਨ ਵੀਰੇ ਤੁਹਾਨੂੰ ਆਹ ਲੈ ਹੀ ਸਕਦੀ 6-7।
ਹਫਤਾ ਖੰਡ ਲੈ ਜੂ ਹਨਾ,
ਹਾਂਜੀ ਹਾਂਜੀ, ਹਫਤਾ ਤੇ ਬਹੁਤ ਜ਼ਿਆਦਾ, ਚਲੋ ਤਿਆਰੀ ਆ ਝੋਟੀ ਦੀ, ਬਣੀ ਸੋਹਣੀ ਆ।
5-4 ਦਿਨਾਂ ਦੇ ਵਿੱਚ ਆ ਜੂਗੀ।
ਹਾਂ, ਬਣੀ ਖਲੋਤੀ ਆ ਝੋਟੀ।
ਲਓ ਜੀ, ਵੈਸੇ ਸਫ਼ਰ ਦੇ ਵਿੱਚ ਜੋ ਦੋਸਤੋ ਕੋਈ ਵੀਰ ਲੈ ਕੇ ਜਾਂਦਾ ਤੇ ਸਫ਼ਰ 'ਚ ਵੀ ਕਈ ਨਾ ਪਸ਼ੂ ਪਹਿਲਾਂ ਸੂ ਸਕਦਾ, ਕਿਉਂਕਿ ਥੱਲਿਓਂ ਬਣੀ ਥਣੀ ਆ, ਤੁਹਾਨੂੰ ਤੋੜ ਕੇ ਦਿਖਾਉਣੇ ਆ, ਬਣੀ ਥਣੀ ਪਈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤਿਆਰੀ ਮੁਕੰਮਲ ਕਰੀ ਬੈਠੀ ਆ, ਲੈ ਜਾਵੇ ਤੇ ਦਿਨ ਲੈ ਜਾਵੇ, ਠੀਕ ਆ, 4 ਲੈ ਜੇ 3 ਲੈ ਜੇ, ਠੀਕ ਆ। ਛੋਟੇ ਸਿੰਗ ਵਿੱਚ ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਸੋਹਣਾ, ਠੀਕ ਆ ਜੀ। ਆਮ ਨਾਰਮਲ ਮੱਝਾਂ ਆਪਾਂ ਦੇਖਦੇ ਆ ਮੀਡੀਅਮ ਹਾਈਟ ਦੇ ਵਿੱਚ, ਓਡੀ ਕੁ ਹਾਈਟ ਤੁਸੀਂ ਇਹਦੀ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਆ। ਬਾਕੀ
ਇਹਨਾਂ ਝੱਬੂ ਦੀ ਔਲ ਮਨਾਉਂਦੀਆਂ ਮੈਂ ਝੋਟੀਆਂ ਘਰੋਂ ਨਹੀਂ ਕੱਢੀਆਂ।
ਤੋਂ ਥੱਲੇ ਲੇਵੇ ਦੀ ਇਹ ਵੀ ਪੂਰੀ ਖਬਰਦਾਰ ਆ। ਥੱਲੇ ਲੇਵੇ ਦੇ ਪਸ਼ੂ ਸਾਰੇ ਸਾਫ ਸੁਥਰੇ ਆ, ਠੀਕ ਹੈ ਜੀ। ਕੋਈ ਕਾਣੇ ਲੇਵੇ ਨਹੀਂ ਗੇ, ਕੋਈ ਬਾਈ ਕੋਈ ਵਲਛਲ ਨਹੀਂ ਹੈਗਾ ਇਸ ਤਰ੍ਹਾਂ ਦਾ। ਕੋਈ ਭਰਾ ਆਉਂਦਾ ਦੂਰੋਂ ਨੇੜਿਓਂ, ਤੁਸੀਂ ਇੱਕ ਚੀਜ਼ ਵੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰਨੀ ਹੁੰਦੀ ਆ। ਬਾਕੀ ਆ ਤੁਹਾਡੇ ਸਾਹਮਣੇ, ਠੀਕ ਹੈ ਜੀ, ਇੱਕ ਸਾਰ ਲੇਵਾ, ਪੱਧਰ ਵਿਖਾਲਾ, ਇੱਕੋ ਜਿਹਾ ਥਣ।
ਪਹਿਲਾਂ ਨੇ 12 ਕਿਲੋ ਦੁੱਧ ਦਿੱਤਾ, ਯਾਰ ਕੀ 13-14 ਕਿਲੋ ਦੁੱਧ ਭਰਨਾ ਝੋਟੀ ਨੇ।
ਠੀਕ ਹੈ ਜੀ,
ਹਾਂ, ਲੇਵਾ ਹੀ ਦੱਸਦਾ ਵੀਰ ਜੀ, ਤੁਹਾਨੂੰ ਪਤਾ। ਜੇ ਇਹ ਮੈਨੇ ਨਾ 14 ਕਿਲੋ ਦੁੱਧ ਦਿੱਤਾ, ਕਿਹੜੀ ਦਊਗੀ?
ਬਸ ਜੀ ਬਸ।
ਹੈਂ,
ਜਾਂ ਮੋੜ ਅੰਮ੍ਰਿਤ।
ਬਾਹਲੀ ਜ਼ਿਆਦੀ ਚੰਗੀ ਝੋਟੀ। ਫਿਰ ਚਵਾ ਲੱਗਾ ਕਰਮਾਂ ਵਾਲੀ ਨੂੰ, ਐ ਭੋਲੀ ਰੂ ਵਰਗੀ।
ਬਹੁਤ ਖੂਬਸੂਰਤ ਆ। ਲਓ ਜੀ, ਤੇ ਝੋਟੀ ਪੂਰੀ ਫਿੱਟ ਫਾਟ ਆ, ਤੋਰਾ ਤਾਰਾ ਤੁਸੀਂ ਵੇਖੋ ਦੋਸਤੋ, ਬਹੁਤ ਸੋਹਣੀ ਚਾਲ ਤੇ ਥੱਲਿਓ ਵੀ ਕਰੀ ਬੈਠੀ ਕਮਾਲ ਆ ਵੇਖੋ।
ਥੋੜਾ ਇਹ ਨਾ ਘਰੋਂ ਨਹੀਂ ਕੱਢਿਆ ਮਾਲ ਤੇ ਡਰਦਾ।
ਹਾਂ,
ਫਿਰ ਚਾਲ ਚੂਲ ਘੋੜੀਆਂ ਵਾਂਗੂ ਤੁਰਦੀਆਂ। ਬਸ
ਇਹ ਅੰਮ੍ਰਿਤ ਘੜਕੇ ਵਾਲਾ ਮੇਰੇ ਵੀਰੇ, ਉਹ ਭੜਥੂ ਪਾ ਦਿੰਦਾ ਇੱਕ ਵਾਰੀ ਜਦੋਂ ਮਾਲ ਲਿਆਉਂਦਾ ਹੈ।
ਵੇਖ ਚਮੜੀ, ਕਾਰੀਗਰ ਕੀ ਚਮੜੀ।
ਆਹ ਦੇਖੋ, ਪੂਰੀ ਰਾਜੀ, ਪੂਰੀ ਨਿੱਗਰ, ਸੋਹਣੇ ਢਾਂਚੇ ਦੇ ਵਿੱਚ।
ਹਾਂਜੀ,
ਹਾਈਟ ਜਿਹੜੀ ਦੋਸਤੋ ਪਹਿਲਾਂ ਦੋ ਨੰਬਰ ਤੇ ਝੋਟੀਆਂ ਦਿਖਾਈਆਂ ਸੀਗੀਆਂ, ਉਹ ਫੁੱਲ ਵੱਡੇ ਕੱਦ ਕਾਠ ਵਾਲੀਆਂ ਜਿਹੜੀਆਂ ਤੁਹਾਨੂੰ ਕੋਲੇ ਖੜੀਆਂ ਲੱਗ ਰਹੀਆਂ ਨੇ। ਇਹ ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਬਣੀ ਆ, ਠੀਕ ਆ ਜੀ। ਥੱਲਿਓਂ ਵੇਖੋ ਤੁਸੀਂ, ਠੀਕ ਆ ਜੀ, ਥੱਲਿਓਂ ਬਹੁਤ ਡਬਲ ਬਣੀ ਪੜੀ ਆ, ਠੀਕ ਆ, ਓਨਾ ਹੀ ਅੱਗੇ ਓਨਾ ਹੀ ਪਿੱਛੇ।
ਪੂਰੀ ਕੁਆਲਿਟੀ ਆ, ਮਤਲਬ ਵਿਰਲਾ ਨਾ ਥਣ, ਨੋਕ ਵਾਲਾ ਥਣ ਲੱਗਾ, ਫਿਰ ਚਵਾ ਬਹੁਤ ਜ਼ਿਆਦਾ ਲੱਗਾ ਕਰਮਾਂ ਵਾਲੀ, ਤਿੱਪਣ ਤੁੱਪਣ ਵਾਲੀ ਪੋਲੀ।
ਆਹ ਦੇਖੋ, ਬਹੁਤ ਖੂਬਸੂਰਤ ਚੰਗੀ ਆ ਅੰਮ੍ਰਿਤ, ਜਿੰਨੀ ਆ ਝੋਟੀ ਸਾਰੀ ਚੰਗੀ ਆ, ਘਰੇ ਰੱਖਣ ਵਾਲੀ ਆ, ਕੋਈ ਲੈ ਜੇ ਵੀਰ।
ਹਾਂਜੀ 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 ਹਾਂਜੀ।
ਤੇ ਕੀ ਮੁੱਲ?
ਵੀਰੇ ਮੁੱਲ ਇਹਦਾ ਇੱਕ 20 ਕਰਦੇ, ਇੱਕ 15 ਦੀ ਦੇ ਦਈਏ ਵੀ,
ਐਂ ਨਾ ਕਰਿਆ ਕਰ, ਜਾਇਜ਼ ਜੀ ਗੱਲ ਕਰਦਿਆ ਕਰ।
ਇੱਕ 10 ਦੀ ਦੇ ਦਾਂਗੇ ਵੀਰ, ਹੋਰ ਦੱਸ।
1.10 ਦੀ।
ਉਹ ਚੋਂ ਮਾਨਤਾਨ ਕਰਦਾ ਥੋੜਾ ਬਹੁਤਾ, ਬਿਲਕੁਲ ਜਾਇਜ਼ ਰੇਟ ਆ।
ਲਓ ਜੀ,
ਝੋਟੀ ਵੇਖੋ, ਉਹ ਚੋਂ ਮਾਨਤਾਨ ਕਰਾਂਗੇ, ਕੋਈ ਵੀਰ ਫੋਨ ਲਾ।
ਹਾਂ ਲਓ ਜੀ, 1,10,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ। ਸੋ ਝੋਟੀ ਚੰਗੀ ਆ,
ਝੋਟੀ ਚ ਕੋਈ ਨਹੀਂ, ਮਾਨਤਾਨ ਕਰਾਂਗੇ, ਵੀਰ ਫੋਨ ਲਾਵੇ ਕੋਈ।
ਲਓ ਵੀ ਲਾਇਓ ਦੋਸਤੋ ਖੁੱਲੇ, ਕੋਈ ਨਹੀਂ, ਦਿਲ ਟਾਈਮ ਕੱਢ ਕੇ ਆਪਣਾ ਖੁੱਲਾ ਫੋਨ ਲਾਇਓ, ਜੋ ਵੀ ਹੈਗਾ ਵਿੱਚੋਂ ਮਾਨਤਾਨ ਹੋਊਗਾ ਕਿਸੇ ਵੀਰ ਦਾ ਵੀ, ਮੁੜ ਕੇ ਨਹੀਂ ਜਾਂਦਾ ਕੋਈ ਭਰਾ, ਠੀਕ ਆ ਜੀ, ਕੋਈ 1000 500 200 ਦੇ ਚੱਕਰਾਂ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ, ਬਸ ਬਸ। ਹਾਂਜੀ, ਵੇਖੋ ਲੇਵਾ, ਜੇ ਕੋਈ ਵੀਰ ਆਖੇ ਨਾ ਪੈਸੇ, ਵੀਰ ਪੈਸੇ ਵਾਲੇ ਮੰਗਣ ਦਾ, ਆਹ ਚੀਜ਼ਾਂ ਦੇ ਮੰਗੀ ਦੀ।
ਤੇ ਨੋਕ ਵਾਲਾ ਥਣ, ਹਾਂ ਹਾਂ, ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ, ਚੀਜ਼ ਚੀਜ਼ ਦਾ ਮੁੱਲ, ਠੀਕ ਆ।
ਹਾਂਜੀ ਹਾਂਜੀ
ਜਿਹੋ ਜਿਹੀ ਚੀਜ਼ 50,000 ਵਾਲੀ ਮੱਝ ਵੀ ਆਉਂਦੀ ਹੈ ਤੇ 5 ਲੱਖ ਵਾਲੀ ਵੀ ਖੜੀ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਅੰਮ੍ਰਿਤ, ਇੱਧਰ ਆ ਜਾਈਏ ਤੇ ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਤੋਹਫਾ।
ਇਹ ਵੀਰੇ ਕੱਚੀ ਆ, ਦਿਨ 19 ਤਰੀਕ ਨੂੰ ਪੂਰੇ ਐ ਝੋਟੀ ਦੇ।
ਅੱਛਾ,
ਚਲੋ ਮਾਲ ਆਪਣੇ ਥੋੜਾ ਕਰਕੇ ਵੀਡੀਓ 'ਚ ਪਾਉਣੀ, ਉਦਾਂ ਤੇ ਆਪਣਾ ਤਿਆਰ ਕਰਕੇ ਪਾ ਦਿੰਦੇ।
19 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ, ਦਿਨ ਲੈਂਦੀ ਆ ਜੇ ਕੋਈ 15 ਕੁ ਨਾ।
ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਅਜੇ 15 ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਸੌਦਾ ਕਰ ਲੈ। ਦੂਜਾ ਹੀ ਆ ਸੂਆ।
ਦੂਜਾ ਦੂਜਾ ਵੀਰੇ।
ਲਓ ਜੀ, ਸਿੰਗਲ ਹੱਡੀ ਦੇ ਵਿੱਚ ਆ, ਦੂਜਾ ਸੂਆ ਸੂਣਾ ਇਸ ਝੋਟੀ ਨੇ। ਤੇ ਆਹ ਤੁਹਾਨੂੰ ਵਿਖਾਉਣੇ ਆਪਾਂ ਇੱਕ ਵਾਰੀ ਥੋੜਾ ਤੋੜ ਕੇ ਇੱਧਰ ਬਾਹਰ ਕੱਢ ਕੇ ਆਹ ਕਰਿਓ ਚੈੱਕ, ਠੀਕ ਆ।
ਆ ਜਾ। ਚਾਰੂ ਚੂਰੂ ਬੜੀ ਕਰਮਾਂ ਵਾਲੀ, ਸਵੇਰ ਦੀ ਆਈ, ਪੱਠੇ ਵੜ ਵੜ ਖਾਈ ਜਾਂਦੀ।
ਠੀਕ ਆ, ਸੋ ਕੱਚੀ ਕੱਚੀ ਆ ਜਿਹੜੀ, ਭਾਵੇਂ 15 18 17 ਦਿਨਾਂ ਦੀ ਹਜੇ ਦੋਸਤੋ ਕੱਚੀ ਕੱਚੀ ਆ। ਤੇ ਥੱਲਿਓਂ ਕਰਮ ਵਾਲੀ ਕਾਫੀ ਸੋਹਣਾ ਖੁੱਲੂਗੀ, ਲੜ ਲੁੜ ਕਾਫੀ ਜ਼ਿਆਦੇ ਆ, ਲੇਵੇ ਦੇ ਵਿੱਚ ਢਿੱਲ ਹੈਗੀ ਆ ਕਾਫੀ। ਤੇ ਉਮੀਦ ਕਰਦੇ ਆ ਵੀ ਪਸ਼ੂ ਸੋਹਣਾ ਥੱਲਿਓਂ ਬਣੂਗਾ, ਠੀਕ ਆ।
ਹਾਂਜੀ।
ਤੇ ਬਾਕੀ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਆਪਦੀ ਸਮਝ ਨਾਲ ਸੌਦਾ ਤੁਸੀਂ ਕਰੋ, ਠੀਕ ਆ ਜੀ। ਇੱਥੇ ਆਣ ਕੇ ਤਸੱਲੀ ਕਰੋ।
ਪਲੀ ਪਲੋਸੀ ਪੂਰੀ ਆ। ਫਿਰ ਨਸਲ ਵਾਲੀ ਝੋਟੀ, ਉਹ ਜੀ ਦੇਸੀ ਨਹੀਂ ਹੈਗੀ।
ਠੀਕ ਹੈ ਜੀ।
ਕੱਚੀ ਦਿਨ ਖੜਦੀ ਬਸ ਉਹ ਹੀ ਆ।
ਹਾਂ, ਝੋਟੀ ਸਾਰੀ ਚੰਗੀ। ਲਓ ਵੀ ਦੋਸਤੋ, ਠੀਕ ਆ ਜੀ। ਸੋ ਇਹ ਦੋਸਤੋ ਝੋਟੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਤੀ ਹੈ, ਠੀਕ ਆ ਜੀ। 15 18 17 ਦਿਨ ਹਜੇ ਕੱਢਦੀ ਆ। ਸੋ ਦੂਜਾ ਸੂਆ ਝੋਟੀ ਦਾ ਸੂਣਾ, ਬਣੂਗੀ ਥੱਲਿਓ, ਬਣੂਗੀ ਥੱਲਿਓ ਚੰਗਾ, ਠੀਕ ਆ ਜੀ।
ਬਾਨਾ ਸੋਹਣਾ ਵੀਰ, ਲੜਾ ਲੁੜਾ ਵੇਖੋ ਕਿੰਨੀਆਂ ਵਿਰਲਾ ਮੁਰਲਾ।
ਲਾਏ ਬਣਾਏ ਪੈ ਗਈ ਆ ਤੇ ਬਣੂਗੀ ਚੰਗਾ। ਅੱਜ ਮੇਰਾ ਵੀਰ ਕੋਈ ਤੁਸੀਂ ਸੌਦਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਅੱਜ ਕਰ ਲਿਓ, ਠੀਕ ਆ ਜੀ।
ਹਾਂਜੀ।
ਵੈਸੇ ਬਣ ਥਣ ਜਾਣਾ ਕਰਮ ਵਾਲੀ ਦਾ, ਸਿੰਗਲ ਹੱਡੀ ਚ ਆ, ਕੱਦ ਸੋਹਣਾ ਝੋਟੀ ਦਾ, ਸਿੰਗੀ ਛੋਟੀ ਆ।
ਸਿੰਗੀ ਸੁੰਗੀ ਨਿੱਕੀ ਆ, ਜੈਡ ਬਲੈਕ ਆ। ਹੂੰ।
ਅਮਰਤ, ਇਹ ਕਿੰਨੇ ਦੀ ਦੇ ਦਈਏ ਫਿਰ ਅੱਜ?
ਮੇਰੇ ਮੁੱਲ ਇਹਦਾ ਕਰਦੇ 80,000 ਰੁਪਇਆ, 75 ਚ ਮਾਨਤਾਨ ਕਰਦਾ।
75 ਚੋਂ
72,000 ਦੀ ਦੇ ਦਾਂਗੇ ਲਾਸਟ।
72 ਦੀ।
ਹਾਂਜੀ।
ਲਓ ਵੀ ਅੱਜ ਦੋਸਤੋ ਇਹ 15 17 ਕੁ ਦਿਨ ਹਜੇ ਕੱਚੀ ਕੱਚੀ ਆ ਤੇ 72,000 ਦੀ ਇਹ ਝੋਟੀ ਤੁਹਾਨੂੰ ਮਿਲ ਜੂਗੀ। ਦੂਜਾ ਸੂਆ ਇਹਨੇ ਸੂਣਾ, ਠੀਕ ਆ।
ਪੂਰੀ ਵੱਡੀ ਝੋਟੀ ਆ, ਕੋਈ ਨਿੱਕੀ ਨਾ ਸਮਝੇ ਕੋਈ।
ਤੇ ਕੱਦ ਵੀ ਜਿਹੜਾ ਸੋਹਣਾ, ਕੋਈ ਛੋਟੇ ਕੱਦ ਕਾਠ ਦੇ ਵਿੱਚ ਨਹੀਂ ਵੀ ਇਹ ਨਾ ਕੋਈ ਮੰਨ ਕੇ ਆਵੇ ਵੀ ਸਮੱਧਰ ਆ, ਮੀਡੀਅਮ ਆ, ਮੀਡੀਅਮ ਤੋਂ ਪਲੱਸ ਹਾਈਟ ਆ ਤੇ ਵੱਡੀਆਂ ਝੋਟੀਆਂ 'ਚ ਗਿਣਤੀ ਆਪਾਂ ਇਹਦੀ ਕਰਦੇ ਆ।
ਹੂੰ। ਹਾਂਜੀ।
ਸਿੰਗਲ ਹੱਡੀ ਦੀ ਆ, ਟਿੱਪਣ ਤਪਾਉਣ ਦੇ ਭਾਰ ਪਿੱਛੇ ਦੀਆਂ ਨੂੰ ਓਕੇ ਰਿਪੋਰਟ ਤਸੱਲੀ।
ਫੁੱਲ ਵੀਰੇ ਗਰੰਟੀ ਆਪਣੀ ਐ, ਰੂੰ ਵਾਂਗੂ ਆਊਗੀ।
ਠੀਕ ਹੈ ਜੀ,
ਜੇ ਮੈਂ ਭਾਰ ਪਾਵੇ, ਆਪਣੀ ਫੁੱਲ ਗਰੰਟੀ।
ਚੰਗਾ ਭਰਾ।
ਹਾਂਜੀ
ਲਓ ਵੀ ਦੋਸਤੋ, ਇਹ ਨਗ ਨੇ ਅੱਜ ਅੰਮ੍ਰਿਤ ਦੇ ਕੋਲ ਟੋਟਲ 4 ਤੇ ਚਾਰਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਝੋਟੀਆਂ ਬੜੀਆਂ ਖੂਬਸੂਰਤ ਆ, ਠੀਕ ਆ। ਸੋ ਪਸੰਦ ਆਉਣਗੇ ਪਸ਼ੂ ਤੇ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ, ਠੀਕ ਹੈ ਜੀ। ਰੇਟ ਪੜਤਾ ਛੋਟੇ ਤੋਂ ਛੋਟਾ ਵੀ ਤੁਹਾਨੂੰ ਮਿਲ ਜੂਗਾ, ਵੱਡੇ ਤੋਂ ਵੱਡਾ ਰੇਟ ਵੀ ਮਿਲ ਜੂਗਾ। ਪਸ਼ੂ ਜਿਹੋ ਜਿਹੀ ਕੁਆਲਿਟੀ ਵਾਲਾ ਉਹੋ ਜਿਹਾ ਰੇਟ।
ਹਾਂਜੀ।
ਅੰਮ੍ਰਿਤ ਨੰਬਰ ਬੋਲਦੇ ਆਪਣੇ ਇੱਕ ਵੀਰੇ।
ਨੰਬਰ ਵੀਰੇ ਆਪਣਾ 81464 50629,
ਠੀਕ ਆ ਭਰਾ,
81464 50629, 8728024629, ਦੋਵਾਂ ਦੇ WhatsApp ਚੱਲਦਾ ਵੀਰੇ।
ਗਰਮੀ ਬੜੀ ਹੈ,
ਹਾਂਜੀ।
ਲਈਏ ਸਿਆਲ ਸੂਟ ਫਿਰ ਹੁਣ।
ਬਸ ਆ ਗਿਆ ਵੀਰ ਜੀ ਹੁਣ।
ਚੱਲ ਲਓ ਵੀ ਭਰਾਵੋ, ਇਹ ਨਗ ਨੇ ਅੱਜ ਅੰਮ੍ਰਿਤ ਦੇ ਕੋਲ, ਠੀਕ ਆ ਜੀ। ਪਸ਼ੂ ਤੁਸੀਂ ਦੇਖ ਲਏ ਆ, ਪਸ਼ੂ ਪਸੰਦ ਆਏ ਹੋਣਗੇ, ਠੀਕ ਆ ਜੀ। ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਤੱਕ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦੋਸਤਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।